ਸਾਡਾ ਮਕਸਦ ਇਹੋ ਹੀ ਹੈ ਕਿ ਅੱਜ ਪੰਜਾਬ ਦੇ ਵਿੱਚ ਪੰਜਾਬ ਨੂੰ ਬਚਾਉਣਾ ਹੈ ਤੇ ਪੰਥ ਦੀਆਂ ਸੰਸਥਾਵਾਂ ਨੂੰ ਜਿਹੜਾ ਹੈ ਉਹ ਬਚਾਉਣਾ ਹੈ ਹੋਰ ਸਾਡਾ ਕੋਈ ਮਕਸਦ ਨਹੀਂ ਹੈ ਸਿਰਫ ਪੰਥ ਦੀਆਂ ਸੰਸਥਾਵਾਂ ਦੀ ਰਾਖੀ ਕਰਨੀ ਔਰ ਪੰਜਾਬ ਦੇ ਜਿਹੜੇ ਹੈ ਵਸੀਲੇ ਪੰਜਾਬ ਦੇ ਸਰੋਧ ਔਰ ਪੰਜਾਬ ਦੇ ਜਿਹੜੇ ਹਿੱਤ ਹੈ ਉਹਨਾਂ ਦੀ ਰਾਖੀ ਕਰਨੀ ਇਹ ਸਾਡਾ ਮਕਸਦ ਹੈ ਔਰ ਇਹਦੇ ਲਈ ਅਸੀਂ ਕਾਫਲਾ ਬਣ ਕੇ ਤੁਰੇ ਆਂ ਔਰ ਚੱਲ ਰਹੇ ਆਂ ਔਰ ਵੱਧ ਤੋਂ ਵੱਧ ਅਸੀਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਕਾਫਲੇ ਦੇ ਵਿੱਚ ਸ਼ਾਮਿਲ ਹੋਵੋ ਹੁਣ ਬਹੁਤ ਦੇਰ ਤੱਕ ਸਬਰ ਨਹੀਂ ਕੀਤਾ ਜਾ ਸਕਦਾ ਕਿਉਂਕਿ ਇੱਕ ਪਾਸੇ ਜਿਹੜੇ ਪੰਥਕ ਸੰਸਥਾਵਾਂ ਦੇ ਉੱਤੇ ਕਾਬਜ਼ ਹੈ ਉਹ ਸਵਾਰਥੀ ਹੋ ਕੇ ਪੰਥਕ ਸੰਸਥਾਵਾਂ ਦਾ ਬੇੜਾਕਾਰ ਕਰ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਸਰਕਾਰ ਚਲਾ ਰਹੇ ਨੇ ਪੰਜਾਬ ਦੀਆਂ ਸੰਸਥਾਵਾਂ ਦੇ ਉੱਤੇ ਕਾਬਜ ਹੈ ਉਹ ਪੰਜਾਬ ਦੀਆਂ ਸੰਸਥਾਵਾਂ ਦਾ ਬੇੜਾਗਰ ਕਰ ਰਹੇ ਨੇ ਜ਼ਮੀਨਾਂ ਜਾਇਦਾਦਾਂ ਦੇ ਉੱਤੇ ਇਹਨਾਂ ਲੋਕਾਂ ਨੇ ਅੱਖ ਰੱਖੀ ਹੋਈ ਹੈ ਪੈਸਾ ਪੰਜਾਬ ਦਾ ਕੱਢ ਕੇ ਜਿਹੜਾ ਹੈ ਉਹ ਬਾਹਰ ਦਿੱਲੀ ਵੱਲ ਨੂੰ ਆਪਣੇ ਘਰਾਂ ਦੇ ਵਿੱਚ ਲਿਜਾਣ ਦਾ ਯਤਨ ਕੀਤਾ ਜਾ ਰਿਹਾ ਹੈ ਔਰ ਅਸੀਂ ਜਿਹੜਾ ਹੈ ਇਹਨਾਂ ਸੰਸਥਾਵਾਂ ਤੇ ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਜਿਹੜਾ ਹੈ ਉਹ ਪੰਜਾਬ ਦੇ ਲੋਕਾਂ ਨਾਲ ਵਚਨਬੱਧਤਾ ਜਿਹੜੀ ਹੈ ਪ੍ਰਗਟ ਕਰਦੇ ਹੋਏ ਉਹ ਚੱਲਣ ਦੇ ਲਈ ਅੱਜ ਇਹ ਪਹਿਲੀ ਮੀਟਿੰਗ ਕੀਤੀ ਆ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮੀਟਿੰਗਾਂ ਹੋਣਗੀਆਂ ਜੀ ਸਤਿ ਸ੍ਰੀ ਅਕਾਲ ਜਿਹੜੇ ਤਾਜ਼ਾ ਆਪ ਦੇ ਵਿੱਚ ਸਿੱਧੇ ਤੌਰ ਤੇ ਪੰਜਾਬ ਦੀ ਸੱਤਾ ਧਿਰ ਔਰ ਸਰੋਵੀ ਕਮੇਟੀ ਜਾਂ ਅਕਾਲ ਤੱਕ ਸਭ ਇਸ ਵੇਲੇ ਆਹਮੋ ਸਾਹਮਣੇ ਆ ਉਹ ਸਥਿਤੀ ਨੂੰ ਕਿੱਦਾਂ ਦੇਖਦੇ ਹੋ ਔਰ ਜਿਹੜਾ ਮੁੱਖ ਮੰਤਰੀ ਨੂੰ ਤਲਬ ਕਰਨਾ ਕਿ ਤੁਸੀਂ ਸੱਤ ਸਭਾ ਦੇ ਜਥੇਦਾਰ ਦੇ ਅਹੁਦੇ ਤੇ ਵੀ ਰਹਿ ਚੁੱਕੇ ਹੋ ਇਹ ਕਿੰਨਾ ਕਿ ਜਾਇਜ਼ ਹੈ ਜਾਂ ਕਿੰਨਾ ਕਿ ਵਾਜਬ ਹੈ ਦੇਖੋ ਇਹ ਦੋਵੇਂ ਤਰ੍ਹਾਂ ਜਿਹੜੀਆਂ ਇਹ ਰਾਜਨੀਤੀ ਕਰ ਰਹੀ ਹੈ ਇਨਾਂ ਦਾ ਮਕਸਦ ਜਿਹੜਾ ਹੈ ਉਹ ਗੁਰੂਗ੍ਰੰਥ ਸਾਹਿਬ ਜਾਂ ਗੁਰੂਗ੍ਰੰਥ ਸਾਹਿਬਾਂ ਦੇ ਬਿਆਦਬੀ ਦੇ ਜਿਹੜੇ ਮਾਮਲੇ ਨੇ ਜਿਵੇਂ ਬਰਗਾੜੀ ਦੇ ਵਿੱਚ ਬਿਆਦਬੀ ਹੋਈ ਹੈ ਉਹਨਾਂ ਦੇ ਦੋਸ਼ੀਆਂ ਨੂੰ ਜਿਹੜਾ ਨੰਗਾ ਕਰਕੇ ਗ੍ਰਿਫਤਾਰ ਕਰਨ ਦਾ ਇਹਨਾਂ ਦਾ ਕੋਈ ਮਕਸਦ ਨਹੀਂ ਹੈ ਨਾ ਇਹਨਾਂ ਤੋਂ ਮੌੜ ਮੰਡੀ ਬੰਬ ਧਮਾਕੇ ਦੇ ਦੋਸ਼ੀ ਗ੍ਰਿਫਤਾਰ ਹੋਏ ਹੈ ਨਾ ਇਹਨਾਂ ਤੋਂ ਬਰਗਾੜੀ ਦੇ ਵਿੱਚ ਜਿਹੜੀ ਬਿਆਦਬੀ ਹੋਈ ਸੀ ਉਹਦੇ ਦੋਸ਼ੀ ਗ੍ਰਿਫਤਾਰ ਹੋਏ ਹੈ ਨਾ ਇਹਨਾਂ ਤੋਂ ਬੁਰਜ ਜਵਾਰ ਸਿੰਘ ਵਾਲੇ ਦੇ ਵਿੱਚ ਜੋ ਸਰੂਪ ਪਾਵਨ ਜਿਹੜਾ ਉੱਥੋਂ ਲੈਗੇ ਸੀ ਕੋਈ ਉਹ ਦੋਸ਼ੀ ਜਿਹੜੇ ਹੈ ਉਹ ਬੇਨਕਾਬ ਹੋਏ ਹੈ ਤੇ ਨਾ ਉਹਨਾਂ ਨੂੰ ਸਜਾਵਾ ਦਿਵਾਉਣ ਦਾ ਜਿਹੜਾ ਯ ਇਹ ਜਿਹੜਾ ਮਾਮਲਾ ਹੈ ਇਹਦੇ ਚ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਦੋਵੇਂ ਤੇਰਾ ਰਾਜਨੀਤੀ ਕਰ ਰਹੀਆਂ ਨੇ ਰਹੀ ਗੱਲ ਤਲਬ ਕਰਨ ਦੀ ਤੇ ਮੈਨੂੰ ਲੱਗਦਾ ਹੈ ਕਿ ਸਪਸ਼ਟੀਕਰਨ ਜਿਹੜਾ ਹੈ ਉਹ ਮੰਗਿਆ ਜਾਣਾ ਚਾਹੀਦਾ ਸੀ ਸਪਸ਼ਟੀਕਰਨ ਉਹ ਚਾਹੇ ਕਿਸੇ ਵੀ ਵਿਅਕਤੀ ਰਹੀਂ ਭੇਜਦੇ ਤੇ ਫਿਰ ਸਪਸ਼ਟੀਕਰਨ ਦੇ ਉੱਤੇ ਜਿਹੜਾ ਹੈ ਉਹ ਵਿਚਾਰ ਕੀਤੀ ਜਾਣੀ ਬਣਦੀ ਸੀਗੀ ਪੰਜ ਛੇ ਸਭ ਬਣਦੀ ਸੀ ਮੰਗ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕੀ ਟੈਲੀਕਾਸਟ ਹੋਣਾ ਚਾਹੀਦਾ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਹੈ ਉਹ ਕੰਮ ਹੈ ਪਰ ਮੈਨੂੰ ਲੱਗਦਾ ਹੈ ਅਸੀਂ ਜਦੋਂ ਵਿਰਸਾ ਸਿੰਘ ਬਲਟੋਆ ਨੂੰ ਤਾਲਬ ਕੀਤਾ ਸੀ ਤੇ ਅਸੀਂ ਤਾਂ ਰਿਕਾਰਡਿੰਗ ਬਕਾਇਦਾ ਤੌਰ ਦੇ ਉਤੇ ਕਰਵਾਈ ਸੀ ਜੀ ਕਹਿੰਦੇ ਬੂਥ ਬਹੁਤ ਲੈ ਕੇ ਆਵਾਂਗੇ ਸੀਐਮ ਸਾਹਿਬ ਨੂੰ 600 ਕਹਿੰਦੇ ਬਹੁਤ ਬੋਸਾ ਸਭ ਕੁਝ ਪਿਆ ਦੀ ਸ਼ਰਮ ਨਹੀਂ ਕੋਈ ਠੀਕ ਹੈ ਜੀ ਜੇ ਲਿਆਉਂਦੇ ਹਨ ਤੇ ਦੱਸਣ ਜੀ ਉਹ ਜਨਤਾ ਨੂੰ ਵੀ ਦੱਸਣਾ ਪਬਲਿਕ ਨੂੰ ਵੀ ਦੱਸਣਾ ਜੀ ਜੇ ਉਹਨਾਂ ਕੋਲ ਕੁਝ ਹੈ ਤੇ ਫਿਰ ਦੱਸਣਾ ਚਾਹੀਦਾ ਤਿੰਜਾ ਵੀਡੀਓ ਵਾਇਰਲ ਹੋ ਰਹੀ ਹੈ ਜਿਹੜਾ ਐਕਸੀਐਮ ਸੀ ਗੁੱਲੀ ਦੀ ਉਹ ਦੇਖੋ ਬੜੀ ਮਾੜੀ ਗੱਲ ਹੈ ਮੰਦ ਭਾਗੀ ਗੱਲ ਹੈ ਇਹ ਵੀ ਕਿਹਾ ਜਾ ਰਿਹਾ ਹੈ ਕਿ ਫੇਕ ਹੈ ਜੇ ਫੇਕ ਵੀ ਹੈਗੀ ਹੈ ਤੇ ਜਿਹਨੇ ਫੇਕ ਬਣਾਈ ਹੈ ਉਹ ਵੀ ਉਨੀ ਹੀ ਵੱਡੀ ਤੋਸ਼ੀ ਹੈ ਜਾ ਉਹਨੇ ਵੱਡਾ ਦੋਸ਼ੀ ਹੈ ਜਿਹਨੇ ਫੇਕ ਬਣਾਈ ਹੈ ਤੇ ਜੇ ਫੇਕ ਨਹੀਂ ਹੈ ਅਸਲੀਅਤ ਹੈ ਤੇ ਫਿਰ ਜਿਹੜੀ ਹੈ ਇਹ ਬਹੁਤ ਮੰਦ ਭਾਗੀ ਗੱਲ ਹੈ ਜੀ ਪਾਰਟੀ ਦਾ এজেন্ডਾ ਕੀ ਰਹੇਗਾ ਜੀ ਪਾਰਟੀ ਦਾ এজੰਡਾ ਪੰਥ ਦੀਆਂ ਸੰਸਥਾਵਾਂ ਨੂੰ ਬਚਾਉਣਾ ਪੰਜਾਬ ਦੇ ਸਰੋਤ ਜਿਨ੍ਹਾਂ ਦੇ ਉੱਤੇ ਕੇਵਲ ਤੇ ਕੇਵਲ ਪੰਜਾਬੀਆਂ ਦਾ ਅਧਿਕਾਰ ਹੈ ਉਹਨਾਂ ਦੀ ਲੁੱਟ ਖਸੁੱਟ ਤੋਂ ਜਿਹੜਾ ਹੈ ਉਹਨਾਂ ਦੀ ਰੱਖਿਆ ਕਰਨੀ ਇਹ ਸਾਡਾ ਮੁੱਖ এজੰਡਾ ਜਿਹੜਾ ਉਹ ਰਹੇਗਾ ਜੀ ਹੋਰ ਕੋਈ ਜੀ 328 ਰੁਪਏ ਦਾ ਮਾਮਲਾ ਤੇ ਐਸਜੀਪੀ ਨਿਸਾਬ ਕਹਤੇਗਾ ਸੀ ਬਿਲਕੁਲ ਸਹਿਯੋਗ ਨਹੀਂ ਕਰਾਂਗੇ ਦੇਖੋ ਜੇ ਆਉਂਦੇ ਸੀ ਤੇ ਇਹਨਾਂ ਨੂੰ ਕਹਿ ਦੇਣਾ ਚਾਹੀਦਾ ਸੀ ਕਿ ਠੀਕ ਹੈ ਜੋ ਕੋਈ ਸਾਡੇ ਤੋਂ ਜਾਣਕਾਰੀ ਲੈਣੀ ਹੈ ਤੇ ਲਓ ਤੇ ਕਾਰਵਾਈ ਕਰੋ ਕਰਵਾਓ ਕਾਰਵਾਈ ਜਿਹੜੀ ਸਾਡੇ ਤੋਂ ਅਧੂਰੀ ਰਹਿ ਗਈ ਉਹ ਤੁਸੀਂ ਪੂਰੀ ਕਰਵਾ ਲਓ ਤੇ ਆਪੇ ਨਾਲ ਤੇ ਛੱਡਦੇ ਪੂਰੀ ਕਰਵਾਉਂਦੇ ਆ ਕਿ ਨਹੀਂ ਕਰਵਾਉਂਦੇ ਇਹਨਾਂ ਨੇ ਤਾਂ ਸਰਕਾਰ ਨੂੰ ਮੌਕਾ ਦਿੱਤਾ ਇਹ ਕਹਿ ਕੇ ਕਿ ਅਸੀਂ ਤਾਂ ਕੋਈ ਸਹਿਯੋਗ ਹੀ ਨਹੀਂ ਦੇਣਾ ਸਰਕਾਰ ਨੇ ਕਹਿਣਾ ਸਹਿਯੋਗ ਨਹੀਂ ਦਿੱਤਾ ਇਸ ਕਰਕੇ ਅਸੀਂ ਕੋਈ ਕੀਤਾ ਨਹੀਂ ਇਹਨਾਂ ਤੇ ਸਰਕਾਰ ਤੇ ਇਹਨਾਂ ਨੂੰ ਇਹ ਵੀ ਸਵਾਲ ਉਠਾਉਣੇ ਚਾਹੀਦੇ ਸੀ ਸ਼੍ਰੋਮਣੀ ਕਮੇਟੀ ਨੂੰ ਕਿ ਤੁਸੀਂ ਬਰਗਾੜੀ ਕਾਂਡ ਦੇ ਜਿਹੜੇ ਦੋਸ਼ੀ ਐ ਉਹਨਾਂ ਨੂੰ ਸਜ਼ਾਵਾ ਦੇਤੀਆਂ ਤਾਂ ਤੁਸੀਂ ਬੁਰਜ ਜਿਹੜਾ ਜਵਾਰ ਸਿੰਘ ਵਾਲੇ ਤੋਂ ਮਹਾਰਾਜ ਦਾ ਸਰੂਪ ਜਿਹੜਾ ਗਾਇਬ ਹੋਇਆ ਸੀ ਉਹਦੇ ਦੋਸ਼ੀਆਂ ਨੂੰ ਸਜ਼ਾਵਾ ਦੇਤੀਆਂ ਤੁਸੀਂ ਮੌੜ ਮੰਡੀ ਬੰਬ ਧਮਾਕੇ ਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਸਜ਼ਾਵਾ ਦੇਤੀਆਂ ਜੇ ਉਹਨਾਂ ਨੂੰ ਸਜ਼ਾਵਾ ਦੇਤੀਆਂ ਤੇ ਫਿਰ ਭਾਈ ਜਿਹੜੇ ਦੋਸ਼ੀ ਅਸੀਂ ਫੜ ਕੇ ਤੁਹਾਡੇ ਸਾਹਮਣੇ ਕੀਤੇ ਇਹਨਾਂ ਨੂੰ ਵੀ ਸਜ਼ਾਵਾ ਦੇ ਦਿਓ ਇਹਨਾਂ ਨੂੰ ਵੀ ਸਜ਼ਾਵਾ ਦੇਣੀਆਂ ਚਾਹੀਦੀਆਂ ਤੇ ਇਹ ਸਾਰੀ ਗੱਲਬਾਤ ਤੋਂ ਐਂ ਲੱਗਦਾ ਜਿਵੇਂ ਇਹ ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰ ਰਹੀ ਹੈ ਸਿੱਖ ਸਾਹਿਬ ਲੱਗਦਾ ਕਿ ਐਸਐਸ ਕੋਲੀ ਨੂੰ ਬਚਾਉਣ ਦੀ ਬਾਦਲ ਪਰਿਵਾਰ ਦੇ ਵੱਲ ਕੋਸ਼ਿਸ਼ਾਂ ਲਗਾਤਾਰ ਚੱਲ ਰਹੀਆਂ ਨੇ ਉਹ ਤਾਂ ਹੈ ਹੀ ਇਹ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਮੈਂ ਚੰਡੀਗੜ੍ਹ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਪਹਿਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਮਤਾ ਪਾਇਆ ਸੀ ਜਿਦੇ ਵਿੱਚ ਕਿਹਾ ਸੀ ਕਿ ਅਸੀਂ ਪੁਲਿਸ ਕਾਰਵਾਈ ਕਰਵਾਵਾਂਗੇ ਲੇਕਿਨ ਇਹਨਾਂ ਨੇ ਬਾਅਦ ਦੇ ਵਿੱਚ ਜਦੋਂ ਤਫਸੀਸ਼ ਹੋਈ ਤੇ ਜਦੋਂ ਅਸੀਂ ਰਿਪੋਰਟ ਦੇ ਵਿੱਚ ਕੋਹਲੀ ਦਾ ਨਾਮ ਜਿਹੜਾ ਸ਼ਾਮਲ ਹੋ ਗਿਆ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਯੂ ਟਰਨ ਲੈ ਲਿਆ ਔਰ ਯੂ ਟਰਨ ਕਿਸੇ ਦੇ ਕਹਿਣ ਤੇ ਲਿਆ ਆਪਣੇ ਆਪ ਨਹੀਂ ਲਿਆ ਤੇ ਉਹ ਕਿਉਂ ਲਿਆ ਇਹ ਮੈਂ ਮੈਨੂੰ ਨਹੀਂ ਇਹਦੇ ਬਾਰੇ ਜਾਣਕਾਰੀ ਹੈ ਲੇਕਿਨ ਇਹ ਇੱਕ ਹਕੀਕਤ ਹੈ ਕਿ ਕੋਲੀ ਨੂੰ ਬਚਾਉਣ ਦੇ ਲਈ ਇਹਨਾਂ ਨੇ ਜਿਹੜਾ ਹੈ ਪੁਲਿਸ ਕਾਰਵਾਈ ਤੋਂ ਆਪਣਾ ਪੱਲਾ ਛਡਾਇਆ ਕੋਲੀ ਨੂੰ ਲਗਾਤਾਰ ਸੰਤਾ ਦੀ ਤਰਦ ਸੰਤਾ ਸਿਖਰ ਅਗਵਾਈ ਕਰਦੀ ਹੈ ਹਰ ਵਾਰ ਜਦੋਂ ਵੀ ਬੇਇੱਜ਼ਤੀ ਹੁੰਦੀ ਹੈ ਬੈਕਫੀਟ ਹੋ ਰਿਹਾ ਹੈ ਇਹ ਨਾ ਸਮਝੀ ਦੀ ਘਾਟ ਹੈ ਜੀ ਇੱਕ ਤਾਂ ਨਾ ਸਮਝੀ ਨਾ ਸਮਝੀ ਜਿਹੜੀ ਹੈ ਇਹਨਾਂ ਦੇ ਅੰਦਰ ਬਹੁਤ ਜ਼ਿਆਦਾ ਹੈ ਸਮਝੀ ਦੀ ਸਮਝਦਾਰੀ ਦੀ ਘਾਟ ਹੈ ਨਾ ਸਮਝੀ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਹੈ ਇਹ ਬੈਕਫੀਟ ਦੇ ਉੱਤੇ ਚਲੇ ਜਾਂਦੇ ਆ ਇਹ ਆਪਣਾ ਪੱਖ ਜਿਹੜਾ ਹੈ ਸਹੀ ਢੰਗ ਦੇ ਨਾਲ ਸੰਗਤ ਦੇ ਵਿੱਚ ਰੱਖਣ ਦੇ ਲਈ ਜਿਹੜਾ ਹੈ ਉਹ ਕੈਪੇਬਲ ਨਹੀਂ ਹੈ ਸਮਝੋ politically ਵਿਚਨਾ ਹੀ ਕਰਨਾ ਜੇ ਸੰਬੀਰਾਂ ਦੀ ਤਕਲੀਦ ਨਾ ਦੀ ਕਿ ਧਾਰਮਿਕ ਸੱਤਾ ਦੀ politically ਇਹ ਤਾਂ ਬਹੁਤ ਜ਼ਿਆਦਾ दखਲ ਅੰਦਾਜ਼ੀ ਕਰਦੇ ਆ ਮੈਂ ਤਾਂ ਬੋਲ ਕੇ ਆਏ ਆਂ ਜੀ ਕਿ ਜਿੰਨਾ ਜਲਦੀ ਇਹ ਆਪਣੇ ਆਪ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਵੱਖ ਕਰ ਲੈਣਗੇ ਉਹਨਾਂ ਇਸ ਬਚ ਜਾਣਗੇ ਜੇ ਇਹ ਉਹਨੂੰ ਵੱਖ ਕਰਕੇ ਨਾ ਚੱਲਣਗੇ ਠੀਕ ਹੈ ਸ਼੍ਰੋਮਣੀ ਅਕਾਲੀ ਦਲ ਹੈ ਸ਼੍ਰੋਮਣੀ ਅਕਾਲੀ ਦਲ ਦੀ ਹਮੇਸ਼ਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਪਹਿਰੇਦਾਰ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਪਹਿਰੇਦਾਰ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੂੰ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ ਪਰ ਇਹਨੂੰ ਇਹ ਵੀ ਦੇਖਣਾ ਚਾਹੀਦਾ ਹੈ ਕਿ ਮੌਜੂਦਾ ਜਿਹੜੇ ਆਪਣੇ ਆਪ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਖੁੱਲਾ ਚੈਲੰਜ ਕਰ ਰਹੇ ਨੇ ਮੈਂ ਸ਼੍ਰੋਮਣੀ ਕਲੇ ਅਕਾਲੀ ਦਲ ਦਾ ਪ੍ਰਧਾਨ ਹੈਗਾ ਵਾ ਤੇ ਸ਼੍ਰੋਮਣੀ ਕਮੇਟੀ ਦਾ ਸਿਪਾਹੀ ਹੈਗਾ ਸੱਚਾ ਜੀ ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਬਾਤ ਪਹਿਲਾਂ ਪੰਥ ਦਾ ਸੇਵਾਦਾਰ ਹੋਣਾ ਜਿਹੜਾ ਹੈ ਇਹ ਬਹੁਤ ਜ਼ਰੂਰੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਜੀ ਸਿੰਘ ਸਾਹਿਬ ਇਹ ਸਪਸ਼ਟ ਕਰਦੇ ਹੋ ਤੁਸੀਂ ਹਾਲਾਂਕਿ ਕਿਹਾ ਕਿ ਸਪਸ਼ਟੀਕਰਨ ਮੰਗਿਆ ਜਾਣਾ ਚਾਹੀਦਾ ਸੀ ਕੀ ਐਸੀ ਕੋਈ ਮਰਿਆਦਾ ਜਾਂ ਪਹਿਲਾਂ ਕੋਈ ਇਤਿਹਾਸ ਹੈ ਕਿ ਕਿਸੇ ਪਤਿਤ ਨੂੰ ਤਾਂ ਹਾਲੇ ਕਿ ਪੱਤੇ ਤਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਕਿ ਪੱਤੇ ਤ ਵੀ ਨਹੀਂ ਜਿਹੜੇ ਜਾਂਦੇ ਸ੍ਰੀ ਅਕਾਲ ਤੱਕ ਸਭ ਦੀ ਫਸੀਲ ਦੇ ਉੱਤੇ ਕਿਸੇ ਵੀ ਜਿਹੜਾ ਅਮਰਤਾਰੀ ਦੀ ਸਿੱਖ ਜਾਂ ਸਬਸੁਰ ਸਿੱਖ ਤੋਂ ਬਿਨਾ ਨਹੀਂ ਉਹਨੂੰ ਤਾਲਬ ਕੀਤਾ ਜਾ ਸਕਦਾ ਜੀ ਇਹ ਹੈ ਲੇਕਿਨ ਜਿਹੜਾ ਸਕਤਰਤਾ ਹੈ ਉਹ ਐਕਚੁਅਲੀ ਦਫ਼ਤਰ ਹੈ ਤੇ ਦਫ਼ਤਰ ਦੇ ਵਿੱਚ ਤਾਂ ਸਪਸ਼ਟੀਕਰਨ ਵਗੈਰਾ ਜਿਹੜਾ ਹੈ ਉਹ ਮੰਗਿਆ ਜਾਣਾ ਬਣਦਾ ਸੀ ਜਿਹੜਾ ਪੇਸ਼ ਹੋਣਾ ਤਾਲਬ ਕਰਨਾ ਸ਼ਬਦ ਇਹ ਸਕਤਰਤੇ ਲਈ ਨਹੀਂ ਵਰਤਿਆ ਜਾ ਸਕਦਾ ਜੀ ਪੇਸ਼ ਹੋਵੋ ਜਾਂ ਤਾਲਬ ਕੀਤਾ ਜਾਂਦਾ ਹੈ ਇਹ ਸ਼ਬਦ ਜਿਹੜੇ ਐ ਇਸ ਕਦਰ ਤੇ ਲਈ ਨਹੀਂ ਵਰਤੇ ਜਾਣੇ ਚਾਹੀਦੇ ਇਹ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਹੀ ਜਿਹੜਾ ਹੈ ਉਹ ਵਰਤੇ ਜਾਣੇ ਚਾਹੀਦੇ ਹੈ ਕਿ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵੋ ਜਾਂ ਅਕਾਲ ਤਖਤ ਸਾਹਿਬ ਤੇ ਤੁਹਾਨੂੰ ਤਾਲਬ ਕੀਤਾ ਜਾਂਦਾ ਦਫਤਰ ਦਫਤਰ ਦੇ ਵਿੱਚ ਤਾਂ ਸਿਰਫ ਸਪਸ਼ਟੀਕਰਨ ਦਫਤਰੀ ਕਾਰਵਾਈ ਜਿਹੜੀ ਉਹ ਕਰਨੀ ਚਾਹੀਦੀ ਹੈ ਜਵਾਬ ਤਾਲਬੀ ਤੇ ਹੋ ਸਕਦਾ ਹੈ ਹਾਂ ਸਪਸ਼ਟੀਕਰਨ ਮੰਗਿਆ ਜਾ ਸਕਦਾ ਹੈ ਸਪਸ਼ਟੀਕਰਨ ਲਿਖਤੀ ਵੀ ਮੰਗਿਆ ਜਾ ਸਕਦਾ ਹੈ ਪ੍ਰਧਾਨ ਜੀ ਸਰਬਜੀਤ ਸਿੰਘ ਬੀਬੀ ਕਹਿੰਦੀ ਜੱਥੇ ਤੇ ਅਜੇ ਵੀ ਉਹ ਪਾਕਿਸਤਾਨੀ ਪਾਕਿਸਤਾਨ ਤੋਂ ਨੁਕਸਾਨ ਮੈਨੂੰ ਉਹਦੇ ਬਾਰੇ ਜਾਣਕਾਰੀ ਹਾਂ ਜਿੱਥੇ ਜਿੱਥੇ ਕਿਹਾ ਹੋਇਆ ਹਾਂ ਜਿੱਥੇ ਚ ਦੇਖੋ ਸਾਨੂੰ ਕਿਸੇ ਦੇ ਪਰਸਨਲ ਦਾ ਕੋਈ ਮਤਲਬ ਨਹੀਂ ਪਰ ਜੱਥੇ ਦੇ ਵਿੱਚ ਜਾ ਕੇ ਉੱਥੇ ਜਾ ਕੇ ਤੇ ਆਪਣੀਆਂ ਇੱਛਾਵਾਂ ਪੂਰੀਆਂ ਕਰਨੀਆਂ ਇਹਨੂੰ ਅਸੀਂ ਗਲਤ ਮੰਨਦੇ ਆ ਜੱਥੇ ਦੇ ਵਿੱਚ ਜਾ ਕੇ ਇਹ ਹਰਕਤ ਕਰਦੇ ਚਾਹੇ ਉੱਥੇ ਰਹਿ ਪੈਣਾ ਧਰਮ ਤਬਦੀਲ ਕਰਨਾ ਜਾਂ ਨਸ਼ਾ ਵੇਚਣਾ ਵਪਾਰ ਕਰਨਾ ਅਸੀਂ ਜੱਥੇ ਦੇ ਨਾਂ ਦੇ ਉੱਤੇ ਇਸ ਕਿਸਮ ਦੀ ਜਿਹੜੀ ਕੋਈ ਹਰਕਤ ਆ ਉਹਨੂੰ ਅਸੀਂ ਜਾਇਜ਼ ਨਹੀਂ ਸਮਝਦੇ ਠੀਕ ਹੈ ਜੀ ਧੰਨਵਾਦ ਜੀ ਧੰਨਵਾਦ ਜੀ ਜੱਥੇਦਾਰ ਸਾਹਿਬ ਜਿਹੜੇ ਹੈਗੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਬਣਦੇ ਨੇ ਚਲੋ ਜੀ ਉਹ ਤਾਂ ਕੌਣ ਕਹਿ ਰਿਹਾ ਹੈ ਅਦਵਾਨੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਉਹ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਬੁਲਾ ਰਹੇ ਨੇ ਹਾਂ ਉਹ ਸਾਨੂੰ ਉਹਨਾਂ ਦੇ ਨਹੀਂ ਜੀ ਇਹ ਉਹ ਮੈਂ ਤੁਹਾਨੂੰ ਪਹਿਲਾਂ ਹੀ ਕਹਤਾ ਕਿ ਰਾਜਨੀਤੀ ਹੋ ਰਹੀ ਹੈ ਹੋਰ ਕੁਝ ਨਹੀਂ